ਹੈਲੋ, ਸਤਿ ਸ੍ਰੀ ਅਕਾਲ ਤੇ ਸਲਾਮ। ਲੈ ਕੇ ਚਮਕ ਜ਼ਿੰਦਗੀ ਦੀ ਆਇਆ ਤੁਹਾਡਾ ਆਪਣਾ ਚੈਨਲ ਲਿਸ਼ਕਾਰਾ, ਤੇ punjab ਦੀ ਸੋਹਣੀ ਰੰਗਤ ਨਾਲ ਰੰਗੇ ਇਸ ਚੈਨਲ ਤੇ ਮੈਂ ਤੁਹਾਡਾ ਆਪਣਾ ਅਮਰਪ੍ਰੀਤ ਮਾਨ ਤੁਹਾਨੂੰ ਜੀ ਆਇਆਂ ਆਖਦਾ। ਦੋਸਤੋ, ਅੱਜ ਤੋਂ ਬਾਅਦ ਮੈਂ ਤੁਹਾਨੂੰ ਘੁਮਾਇਆ ਕਰਾਂਗਾ punjab ਦੇ ਵਿੱਚ, ਜਾਣੀ ਕਿ ਆਪਾਂ ਕਰਾਂਗੇ ਸੋਹਣੇ ਦੇਸ਼ punjab ਦੀ ਸੈਰ। ਤੇ ਜੀ ਆਪਣੀ ਇਸ ਸੈਰ ਦੇ ਵਿੱਚ ਤੁਹਾਡਾ ਗਾਈਡ ਆ ਮੈਂ, ਤੇ ਆਪਣੀ ਗੱਡੀ ਦਾ ਨਾਂ ਹੈ eh mera punjab। ਬਈ ਜਾਣੀ ਕਿ ਸਾਡੇ ਸ਼ੋਅ ਦਾ ਨਾਂ ਹੈ eh mera punjab। ਇਸ 'ਚ ਮੈਂ ਤੁਹਾਨੂੰ ਲੈ ਕੇ ਚੱਲਾਂਗਾ punjab ਦੀਆਂ ਉਹਨਾਂ ਥਾਵਾਂ ਤੇ ਜਿਨ੍ਹਾਂ ਬਾਰੇ ਸਾਡੇ ਪੰਜਾਬੀਆਂ ਨੂੰ ਇਹ ਬੜਾ ਘੱਟ ਪਤਾ ਹੈ। ਤੇ ਉਸ ਤੋਂ ਬਾਅਦ ਆਪਾਂ ਕਰਿਆ ਕਰਾਂਗੇ ਗੱਪਸ਼ਪ ਆਪਣੇ ਸੋਹਣੇ ਪੰਜਾਬੀ ਵੀਰਾਂ ਦੇ ਨਾਲ, ਤੇ ਅਖੀਰ 'ਚ ਨਾਲੇ ਤੁਹਾਨੂੰ ਮਿਲਾਵਾਂਗੇ ਉਹਨਾਂ ਪਰਸਨੈਲਿਟੀਜ਼ ਤੇ ਉਹਨਾਂ ਮਹਾਨ ਸ਼ਖਸੀਅਤਾਂ ਦੇ ਨਾਲ ਜਿਨ੍ਹਾਂ ਉੱਤੇ ਇਕੱਲਾ punjab ਹੀ ਨਹੀਂ ਸਗੋਂ ਪੂਰਾ ਹਿੰਦੁਸਤਾਨ ਮਾਣ ਕਰਦਾ ਹੈ। ਤੇ ਪ੍ਰੋਗਰਾਮ ਦੇ ਹਰ ਪਲ ਹਰ ਹਿੱਸੇ 'ਚ ਤੁਸੀਂ ਕਹਿ ਉੱਠੋਗੇ ਕਿ ਜੀ eh mera punjab, ਇਹੀ ਹੈ ਮੇਰਾ punjab। ਸੋ ਆਪਾਂ ਆਪਣਾ ਇਹ ਸਫ਼ਰ ਸ਼ੁਰੂ ਕਰਦੇ ਹਾਂ ਸਿਫਤੀ ਦੇ ਘਰ ਅੰਮ੍ਰਿਤਸਰ ਤੋਂ।
ਤਵਾਰੀਖ ਵਿੱਚ ਅੰਮ੍ਰਿਤਸਰ ਹਮੇਸ਼ਾ ਹੀ punjab ਦਾ ਧੁਰਾ ਰਿਹਾ ਹੈ। ਸਾਡਾ ਮੱਕਾ, ਸਾਡਾ ਚਾਨਣ ਮੁਨਾਰਾ ਸ਼੍ਰੀ ਹਰਮੰਦਰ ਸਾਹਿਬ ਵੀ ਇੱਥੇ ਹੈ ਤੇ ਜੰਗੇ ਆਜ਼ਾਦੀ ਦੀ ਯਾਦਗਾਰ ਜਲਿਆਂਵਾਲਾ ਬਾਗ ਵੀ। ਤਮਾਮ ਸ਼ਾਨ, ਚਹਿਲ ਪਹਿਲ ਤੇ ਰੌਣਕ ਮੇਲੇ ਤੋਂ ਸਿਵਾ ਅੰਮ੍ਰਿਤਸਰ ਦੇ ਲਾਗੇ ਇੱਕ ਹੋਰ ਖਾਸ ਜਗ੍ਹਾ ਹੈ ਜਿੱਥੇ ਜਾਏ ਬਿਨਾਂ ਸ਼ਾਇਦ ਆਪਣਾ ਇਹ ਸਫ਼ਰ ਅਧੂਰਾ ਰਹਿ ਜਾਵੇਗਾ।
ਦੋਸਤੋ, ਅੰਮ੍ਰਿਤਸਰ ਸ਼ਹਿਰ ਉਹ ਜਗ੍ਹਾ ਹੈ ਜਿਸ ਨੇ ਵਕਤ ਤੇ ਇਤਿਹਾਸ ਦੀਆਂ ਕਰਵਟਾਂ ਨੂੰ ਸ਼ਾਇਦ ਸਭ ਤੋਂ ਜ਼ਿਆਦਾ ਝੱਲਿਆ, ਤੇ ਇਹ ਉਹੀ ਜਗ੍ਹਾ ਹੈ ਜਿਸ ਨੇ ਤੁਰਕਾਂ ਤੋਂ ਲੈ ਕੇ ਅਫਗਾਨਾਂ ਤੇ ਦਿੱਲੀ ਦੀ ਤਕਰੀਬਨ ਹਰ ਸਲਤਨਤ ਦੇ ਵਾਰ ਨੂੰ ਝੱਲਿਆ, ਤੇ ਨਾਲ ਹੀ ਝੱਲੀ ਹੈ ਵੰਡ ਦੀ ਪੀੜ। ਤੇ ਜਿਸ ਜਗ੍ਹਾ ਤੇ ਅੱਜ ਅਸੀਂ ਖੜੇ ਹਾਂ, ਇਹ ਜਗ੍ਹਾ ਆਪਣੇ ਦਿਲ ਵਿੱਚ ਉੱਨੀ ਸੌ ਸੰਤਾਲੀ 'ਚ ਹੋਈ ਪਾਰਟੀਸ਼ਨ ਦੇ ਦਰਦ ਨੂੰ ਉਸੇ ਤਰ੍ਹਾਂ ਸਮੋ ਕੇ ਬੈਠੀ ਹੈ। ਅਟਾਰੀ ਅੰਮ੍ਰਿਤਸਰ ਤੋਂ ਲਾਹੌਰ ਨੂੰ ਜਾਂਦੇ ਹੋਏ ਹਿੰਦੁਸਤਾਨ ਦਾ ਸਭ ਤੋਂ ਆਖਰੀ ਰੇਲਵੇ ਸਟੇਸ਼ਨ ਹੈ। ਇਹ ਉਹੀ ਰੇਲਵੇ ਸਟੇਸ਼ਨ ਹੈ ਜਿਸ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਲਾਹੌਰ ਤੋਂ ਆਈ ਹੋਈ ਇੱਕ ਰੇਲ ਗੱਡੀ ਦੇ ਭਿਆਨਕ ਤੇ ਦਰਦਨਾਕ ਦ੍ਰਿਸ਼ ਨੂੰ ਵੇਖਿਆ ਸੀ, ਤੇ ਜਿਸ ਤੋਂ ਇਹ ਪਤਾ ਲੱਗਿਆ ਸੀ ਕਿ ਇੱਕ ਮੁਲਕ ਦੇ ਵਿਚਾਲੇ ਖਿੱਚੀ ਗਈ ਸਿਰਫ ਇੱਕ ਸਰਹੱਦ ਦੋ ਵੀਰਾਂ ਦੇ ਵਿੱਚ ਕਿੰਨਾ ਕੁ ਵੈਰ ਪਵਾ ਸਕਦੀ ਹੈ। ਦੋਸਤੋ, ਅੱਜ ਅਸੀਂ ਫੇਰ ਉਸੇ ਰੇਲਵੇ ਸਟੇਸ਼ਨ ਤੇ ਖੜੇ ਹਾਂ। ਆਓ ਮੈਂ ਤੁਹਾਨੂੰ ਲੈ ਕੇ ਚੱਲਦਾ ਅੰਦਰ ਤੇ ਆਪਾਂ ਵੇਖਦੇ ਹਾਂ ਇਸ ਰੇਲਵੇ ਸਟੇਸ਼ਨ ਦਾ ਨਜ਼ਾਰਾ ਅਤੇ ਕਰਦੇ ਹਾਂ ਗੱਲਬਾਤ ਕੁਝ ਦੋਸਤਾਂ ਮਿੱਤਰਾਂ ਨਾਲ।
स्टेशन पे गाड़ी है, दर्द वो जाने ना है, दर्द वो जाने ना, मेरा यार अनाड़ी है।
ਦੋਸਤੋ, ਇਹ ਟ੍ਰੇਨ ਅੱਜ ਵੀ ਇਸ ਸਟੇਸ਼ਨ ਤੇ ਉਸੇ ਤਰ੍ਹਾਂ ਆਉਂਦੀ ਹੈ, ਪਰ ਦਹਿਸ਼ਤ ਅਤੇ ਬੇਦਰਦੀ ਦਾ ਉਹ ਖੌਫਨਾਕ ਨਜ਼ਾਰਾ ਲੈ ਕੇ ਨਹੀਂ, ਸਗੋਂ ਪਿਆਰ, ਮੁਹੱਬਤ ਅਤੇ ਦੋਸਤੀ ਦਾ ਸੰਦੇਸ਼ ਲੈ ਕੇ ਪਹੁੰਚਦੀ ਹੈ।
ਦੋਸਤੋ, ਪ੍ਰੋਗਰਾਮ ਦੇ ਸ਼ੁਰੂ 'ਚ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਪੰਜਾਬ ਦੀ ਸੈਰ ਕਰਾਵਾਂਗੇ ਅਤੇ ਪੰਜਾਬ ਦੀਆਂ ਸ਼ਖਸੀਅਤਾਂ ਦੇ ਨਾਲ ਮਿਲਾਵਾਂਗੇ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਸਿਰਫ ਪੰਜਾਬ 'ਚ ਹੀ ਨਹੀਂ, ਯਾਨੀ ਕਿ ਸਿਰਫ ਹਿੰਦੁਸਤਾਨ ਦੇ ਵਿੱਚ ਨਹੀਂ, ਪੰਜਾਬ ਇੱਕ ਪਾਕਿਸਤਾਨ ਦੇ ਵਿੱਚ ਵੀ ਹੈ। ਹੈ ਉਹ ਵੀ ਸਾਡਾ ਹੀ ਪੰਜਾਬ, ਪਰ ਸਮੇਂ ਦੇ ਨਾਲ ਉਸ ਦੇ ਵਿਚਾਲੇ ਇੱਕ ਲਕੀਰ ਤੇ ਇੱਕ ਸਰਹੱਦ ਬਣ ਗਈ ਸੀ। ਸੋ ਅੱਜ ਉਸ ਪਾਕਿਸਤਾਨੀ ਪੰਜਾਬ ਜਾਂ ਲਹਿੰਦੇ ਪੰਜਾਬ ਦੇ ਸਾਡੇ ਕੁਝ ਦੋਸਤ ਸਾਡੇ ਵਿੱਚ ਮੌਜੂਦ ਨੇ ਜੋ ਕਿ ਰਾਵਲਪਿੰਡੀ ਤੋਂ ਆਏ ਨੇ। ਸਰ, ਤੁਸੀਂ ਇੱਕ ਗੱਲ ਦੱਸੋ ਕਿ ਤੁਸੀਂ ਇੰਡੀਆ 'ਚ ਯਾਨੀ ਕਿ ਆਪਣੇ ਇਸ ਪ- ਦੂਜੇ ਪੰਜਾਬ 'ਚ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਪਹਿਲੇ ਵੀ ਆਂਦੇ ਰਹੇ ਹਾਂ, ਦੋ ਦਫਾ ਪਹਿਲੇ ਵੀ ਆਏ ਹਾਂ।
ਪਹਿਲਾਂ ਵੀ ਆਏ ਹੋ, ਤੇ ਤੁਹਾਡੇ ਇੱਥੇ ਆਉਣ ਦਾ ਰ- ਕਿਸੇ ਰਿਸ਼ਤੇਦਾਰ ਨੂੰ ਮਿਲਣਾ ਪਰਪਸ ਜਾਂ ਕੋਈ ਹੋਰ?
ਰਿਸ਼ਤੇਦਾਰ ਨੂੰ ਮਿਲਣਾ ਹੈ, ਬ- ਭਾਈ ਹੈ ਮੇਰਾ, ਤਾਇਆਜ਼ਾਦ ਭਾਈ ਹੈ, ਉਹਨੂੰ ਮਿਲਣਾ ਹੈ।
ਅਹ ਕਿੱਧਰ ਕਿੱਥੇ ਰਹਿੰਦੇ ਨੇ ਜੀ ਉਹ?
ਉਹ ਹੈਦਰਾਬਾਦ ਦੱਕਣ ਰਹਿੰਦੇ ਨੇ।
ਕਿੱਥੇ ਜੀ?
ਹੈਦਰਾਬਾਦ ਦੱਕਣ ਰਹਿੰਦੇ ਨੇ।
ਜੀ। ਸੋ ਯਾਨੀ ਕਿ ਤੁਸੀਂ ਆਪਣੇ ਦ- ਰਿਸ਼ਤੇਦਾਰਾਂ ਤੇ ਦੋਸਤਾਂ ਨੂੰ, ਮਿੱਤਰਾਂ ਨੂੰ ਅਕਸਰ ਇੱਥੇ ਮਿਲਣ ਆਉਂਦੇ ਰਹਿੰਦੇ ਹੋ?
ਆਂਦੇ ਰਹਿੰਦੇ ਆ ਜੀ, ਅਕਸਰ ਆਂਦੇ ਰਹਿੰਦੇ।
ਜੋ ਸਾਡੇ ਪੰਜਾਬ ਦੇ ਵਿਚਾਲੇ ਇੱਕ ਸਰਹੱਦ ਬਣਾਈ ਗਈ ਹੈ, ਹਾਲਾਂਕਿ ਇਹ ਸਮੇਂ ਦੀਆਂ ਇਤਿਹਾਸਕ ਗਲਤੀਆਂ ਵੀ ਕਹੀਆਂ ਜਾ ਸਕਦੀਆਂ ਨੇ, ਤੇ ਨਵੀਂ ਜਨਰੇਸ਼ਨ ਇਹ ਸੋਚਦੀ ਹੈ ਕਿ ਜਿਹੜੇ ਇਹ ਸਰਹੱਦਾਂ ਨੇ ਇਹ ਟੁੱਟਣੀਆਂ ਚਾਹੀਦੀਆਂ ਨੇ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ?
ਇਸ ਤਰ੍ਹਾਂ ਪਿਆਰ ਮੁਹੱਬਤ ਦੇ ਵਿੱਚ ਜਿਹੜੀ ਹੈ ਨਾ ਦਰਾਰ ਹੈਗੀ ਹੈ, ਇਹ ਨਹੀਂ ਹੋਣੀ ਚਾਹੀਦੀ। ਇਹ ਜਿਹੜੀ ਹੈ ਨਾ ਆਪਸ ਵਿੱਚ ਪਿਆਰ ਮੁਹੱਬਤ ਹੋਣਾ ਚਾਹੀਦਾ ਸੀ।
ਸਰ, ਮੈਂ ਇਹ ਤੇ ਕਹਿਣਾ ਆਪਸ ਵਿੱਚ ਮੁਹੱਬਤ ਹੋਣੀ ਚਾਹੀਦੀ ਹੈ, ਇੱਕ ਦੂਸਰੇ ਨਾਲ ਪਿਆਰ ਮੁਹੱਬਤ ਹੋਣੀ ਚਾਹੀਦੀ, ਇੱਕ ਦੂਸਰੇ ਦਾ ਮਤਲਬ ਕੋਈ ਮਤਲਬ ਰੁਕਾਵਟ ਨਹੀਂ ਹੋਣੀ ਚਾਹੀਦੀ, ਕੋਈ ਆਉਣ ਆਪਸ ਵਿੱਚ ਮਿਲਣ, ਆਪਸ ਵਿੱਚ ਭਾਈ ਭਾਈਚਾਰਾ ਹੋਣਾ ਚਾਹੀਦਾ। ਔਰ ਅਸੀਂ ਬੜੀ ਮਤਲਬ ਮੁਹੱਬਤ ਕਰਦੇ ਹਾਂ ਜੀ ਇੰਡੀਆ ਦੇ ਲੋਕਾਂ ਨਾਲ ਸਾਰੇ, ਮਤਲਬ ਅਸੀਂ ਕੋਈ ਫਿਰਕਾ, ਕੋਈ ਮਜ਼ਹਬ ਨਹੀਂ ਰੱਖਦੇ, ਅਸੀਂ ਸਾਰਿਆਂ ਨਾਲ ਮੁਹੱਬਤ ਰੱਖਦੇ ਹਾਂ।
ਸੋ ਦੋਸਤੋ, ਜਦੋਂ ਮੁਹੱਬਤ ਦਿਲਾਂ 'ਚ ਹੋਵੇ ਤਾਂ ਮੇਰੇ ਖਿਆਲ 'ਚ ਦੁਨੀਆ ਦੀ ਕੋਈ ਵੀ ਮੰਜ਼ਿਲ ਹੈ ਜਿਹੜੀ ਉਹ ਦੂਰ ਨਹੀਂ ਹੁੰਦੀ ਤੇ ਇੱਕ ਆਦਮੀ ਕੋਈ ਵੀ ਵੱਡੀ ਤੋਂ ਵੱਡੀ ਮੰਜ਼ਿਲ ਵੀ ਸਰ ਕਰ ਸਕਦਾ ਹੈ। ਇਤਿਹਾਸ ਗਵਾਹ ਹੈ ਕਿ ਜਦੋਂ ਜਰਮਨ ਦੀ ਵੰਡ ਹੋਈ ਤਾਂ ਉੱਥੇ ਇੱਕ ਬਰਲਿਨ ਦੀ ਦੀਵਾਰ ਬਣਾਈ ਗਈ, ਪਰ ਜਦੋਂ ਦਿਲਾਂ 'ਚ ਪਿਆਰ ਸੀ ਤਾਂ ਉਹ ਦੀਵਾਰ ਨੂੰ ਢਹਿਣਾ ਪਿਆ। ਸੋ ਅਸੀਂ ਵੀ ਇਹੀ ਵਾਹਿਗੁਰੂ ਅੱਗੇ, ਅੱਲਾ ਅੱਗੇ ਦੁਆ ਕਰਦੇ ਹਾਂ ਕਿ ਇਹ ਦੀਵਾਰ ਵੀ ਜੋ ਸਾਡੇ ਦਿਲਾਂ ਦੇ ਵਿਚਾਲੇ ਤਾਂ ਨਹੀਂ ਪਰ ਸਾਡੇ ਮੁਲਕ ਦੇ ਵਿਚਾਲੇ ਬਣਾਈ ਗਈ ਹੈ, ਇਹ ਵੀ ਇੱਕ ਦਿਨ ਢਹਿ ਜਾਵੇ।
ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਪੰਜਾਬ ਇਕੱਠਾ ਹੀ ਹੋਏ, ਕਿਉਂਕਿ ਅਸੀਂ ਪੰਜਾਬੀ ਹਾਂ ਤੇ ਪੰਜਾਬ ਪੰਜਾਬੀਆਂ ਦਾ ਸਾਡੇ ਦੁੱਖ ਸੁੱਖ ਤੇ ਸਾਡੇ ਸਾਡਾ ਕਲਚਰ ਜਿਹੜਾ ਉਹ ਵ- ਵੱਖਰਾ ਨਹੀਂ ਹੈ, ਸਾਂਝਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਵੀ ਅ- ਅਸੀਂ ਇੱਕ ਹੀ ਕੁਝ ਹੋ ਜਾਈਏ।
ਵਿਛੜੇ ਨੇ ਜਦੋਂ ਦੇ, ਵਿਛੜੇ ਨੇ ਜਦੋਂ ਦੇ ਉਹ ਸਾਤੋਂ ਸਾਡੇ ਮੀਤ, ਵਿਛੜੇ ਨੇ ਜਦੋਂ ਦੇ ਉਹ ਸਾਤੋਂ ਸਾਡੇ ਮੀਤ, ਬਸ ਪੱਲੇ ਰਹਿ ਗਏ ਨੇ, ਬਸ ਪੱਲੇ ਰਹਿ ਗਏ ਨੇ ਸਾਡੇ ਕੁਝ ਯਾਦਾਂ ਤੇ ਕੁਝ ਗੀਤ, ਕੁਝ ਯਾਦਾਂ ਕੁਝ ਗੀਤ।
Eh mera punjab ਦੇ ਰਾਹੀਂ ਆਪਾਂ ਸਰਹੱਦ ਦੇ ਦੋਵੇਂ ਪਾਸੇ ਪੁਰਾਣੀਆਂ ਭੁੱਲਾਂ ਦਾ ਸੋਗ ਮਨਾਈਏ ਅਤੇ ਫਿਰ ਉਹੀ ਪਿਆਰ ਪਾਉਣ ਦੀ ਸਹੁੰ ਖਾਈਏ। ਦੋਸਤੋ, ਇੱਥੇ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਜਿਨ੍ਹਾਂ ਨੂੰ ਆਪਾਂ ਨੇੜੇ ਤੋਂ ਵੇਖਾਂਗੇ ਤਾਂ ਸਾਡਾ ਦਿਲ ਆਸ਼ਾਸ਼ ਕਰ ਉੱਠੇਗਾ ਅਤੇ ਅਸੀਂ ਆਪਣੇ punjab ਨੂੰ ਬੜਾ ਨੇੜੇ ਤੋਂ ਹੋ ਕੇ ਜਾਣ ਸਕਾਂਗੇ ਤੇ ਹਰ ਦਿਲ ਇਹੋ ਕਹਿ ਉੱਠੇਗਾ ਕਿ ਇਹ ਹੈ ਮੇਰਾ punjab। ਦੋਸਤੋ, ਇਹ ਹੈ ਮੇਰਾ punjab ਤੇ ਇਹ ਹੈ punjab ਦਾ ਇੱਕ ਬੜਾ ਹੀ ਖਾਸ ਪਿੰਡ। ਜਦੋਂ ਮੈਂ ਇਸ ਪਿੰਡ ਦੀ ਖਾਸੀਅਤ ਦੱਸਾਂਗਾ ਤਾਂ ਤੁਸੀਂ ਬੜੇ ਹੈਰਾਨ ਹੋਵੋਗੇ। ਤੁਹਾਨੂੰ ਇੱਕ ਗੱਲ ਦੱਸਾਂ ਕਿ ਮੇਰੇ ਖੱਬੇ ਪਾਸੇ ਪਾਕਿਸਤਾਨ ਹੈ ਤੇ ਮੇਰੇ ਸੱਜੇ ਪਾਸੇ ਵੀ ਪਾਕਿਸਤਾਨ ਹੈ, ਇੱਥੋਂ ਤੱਕ ਕਿ ਮੇਰੇ ਪਿਛਲੇ ਪਾਸੇ ਵੀ ਪਾਕਿਸਤਾਨ ਹੈ। ਜੀ ਹਾਂ, ਇਸ ਪਿੰਡ ਦੀ ਖਾਸੀਅਤ ਇਹ ਹੈ ਕਿ ਇਹ ਤਿੰਨ ਪਾਸਿਆਂ ਤੋਂ ਪਾਕਿਸਤਾਨ ਦੇ ਨਾਲ ਘਿਰਿਆ ਹੋਇਆ ਹੈ, ਜਾਣੀ ਕਿ ਇਸ ਪਿੰਡ ਦੇ ਵਿੱਚ ਆਉਣ ਜਾਣ ਦਾ ਸਿਰਫ ਤੇ ਸਿਰਫ ਇੱਕੋ ਰਸਤਾ ਹੈ। ਦੋਸਤੋ, ਆਪਣੇ ਪਾਕਿਸਤਾਨੀ ਮਿੱਤਰਾਂ ਨੂੰ ਮਿਲਣ ਤੋਂ ਬਾਅਦ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਇਸ ਪਿੰਡ ਦਾ ਨਾਂ ਹੈ ਪਿੰਡ ਦਾਉਕੇ, ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਇਸ ਪਿੰਡ ਦੇ ਬੰਦਿਆਂ ਨਾਲ ਗੱਲਬਾਤ ਵੀ ਕਰਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਲਾਵਾਂਗੇ ਇਸ ਪਿੰਡ ਦੀ ਇੱਕ ਗੇੜੀ।
ਇਹਨਾਂ ਚਿਹਰਿਆਂ ਤੇ ਇਸ ਖਿੜੀ ਖਿੜੀ ਰੌਣਕ ਦੀ ਵਜ੍ਹਾ ਖੁਸ਼ੀਆਂ ਤੇ ਸੁੱਖ ਸਹੂਲਤਾਂ ਨਹੀਂ, ਬਲਕਿ ਦਲੇਰੀ ਤੇ ਪੱਥਰਾਂ ਵਰਗੇ ਜਿਗਰੇ ਨੇ। ਇਹ ਉਹ ਲੋਕੀ ਨੇ ਜਿਨ੍ਹਾਂ ਨੂੰ ਆਪਣੇ ਖੇਤਾਂ ਦੀ ਵਾਹੀ ਵਾਢੀ ਲਈ ਵੀ ਰੋਜ਼ ਸਰਹੱਦ ਦੀ ਕੰਡਿਆਲੀ ਤਾਰ ਤੋਂ ਪਾਰ ਨੋ ਮੈਨਜ਼ ਲੈਂਡ ਵਿੱਚ ਜਾਣਾ ਪੈਂਦਾ ਹੈ ਤੇ ਇਹਨਾਂ ਦੀ ਜ਼ਿੰਦਗੀ ਦਾ ਹਰ ਪਲ ਗੁਜ਼ਰਦਾ ਹੈ ਭਰਾਵਾਂ ਦੇ ਝਗੜੇ ਯਾਨੀ ਕਿ ਹਿੰਦ ਪਾਕ ਜੰਗ ਦੇ ਸਾਏ ਥੱਲੇ।
ਉੱਡ ਜਾਣੀ ਰੂਹ ਸਾਡੀ, ਫੇਰ ਜਦੋਂ ਆਵੇਂਗਾ, ਆਸਾਂ ਤੇ ਉਮੀਦਾਂ ਵਾਲਾ ਫੇਰਾ ਕਦੋਂ ਪਾਵੇਂਗਾ। ਉੱਡ ਜਾਣੇ ਰੂਹ।
ਲਓ ਵੀ ਮਿੱਤਰੋ, ਹੁਣ ਮੈਂ ਪਹੁੰਚ ਚੁੱਕਾ ਇਸ ਪਿੰਡ ਦੇ ਵਿੱਚ ਬਜ਼ੁਰਗਾਂ ਦੇ ਕੋਲ ਤੇ ਆਪਾਂ ਬਜ਼ੁਰਗਾਂ ਨਾਲ ਕੁਝ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਨੂੰ ਇਸ ਪਿੰਡ ਦੇ ਬਾਰੇ ਅਤੇ ਇਸ ਪਿੰਡ ਦੇ ਹਾਲਾਤਾਂ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਬਾਬਾ ਜੀ, ਤੁਹਾਡਾ ਕੀ ਨਾਂ ਜੀ?
ਰਵੇਲ ਸਿੰਘ।
ਤੇ ਬਾਬਾ ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਇਸ ਪਿੰਡ ਦੇ ਜੰਮਪਲ ਹੋ ਤੇ ਜਦੋਂ ਇੱਥੇ ਆਜ਼ਾਦੀ ਦੇ ਆਜ਼ਾਦੀ ਆਪਣੇ ਮੁਲਕ ਨੂੰ ਮਿਲੀ ਹੈ, ਜਾਂ ਕਹਿ ਸਕਦੇ ਹਾਂ ਜਦੋਂ ਪੰਜਾਬ ਵੰਡਿਆ ਗਿਆ, ਉਹਨਾਂ ਹਾਲਾਤਾਂ ਦੇ ਤੁਹਾਨੂੰ ਕੋਈ ਯਾਦ?
ਹਾਂਜੀ। ਹਾਂਜੀ, ਹਾਂਜੀ, ਉਦੋਂ ਹੀ ਬੜੇ ਉਹ ਕੋਈ ਸਾਨੂੰ ਤਕਲੀਫ ਨਹੀਂ ਹੈਗੀ। ਬਾਰਡਰ ਤੇ ਖੁੱਲੇ ਤੁਰੇ ਦਾ ਸੀ, ਕੋਈ ਤਾਰ ਨਹੀਂ ਲੱਗੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਤੇ ਆਮ ਡੰਗਰ ਵੱਛਾ ਚਰਦਾ ਸੀ। ਹੁਣ ਜਦੋਂ ਇਹ ਤਾਰ ਲੱਗ ਗਈ ਆ, ਉਦੋਂ ਸਾਨੂੰ ਨੌ ਵਜੇ ਜਾਣ ਦਿੰਦੇ ਆ ਅਗਲੇ ਬੰਨੇ, ਨੌ ਵਜੇ ਤੇ ਤਿੰਨ ਵਜੇ ਪਛਾਣ ਨੂੰ ਪਛਾਣ ਘੱਲ ਦਿੰਦੇ ਆ।
ਇੱਥੇ ਮੈਂ ਦਰਸ਼ਕਾਂ ਨੂੰ ਇੱਕ ਗੱਲ ਦੱਸ ਦਿਆਂ ਕਿ ਦੋਸਤੋ, ਇਸ ਪਿੰਡ ਦੀ ਜੋ ਸਰਹੱਦ ਹੈ, ਬਿਲਕੁਲ ਨਾਲ ਤੁਹਾਨੂੰ ਦੱਸਿਆ ਜਿੱਦਾਂ ਕਿ ਇਸ ਪਿੰਡ ਦੇ ਤਿੰਨ ਪਾਸੇ ਪਾਕਿਸਤਾਨ ਲੱਗਦਾ, ਤਾਰ ਜੋ ਲੱਗੀ ਆ ਉਹ ਤੋਂ ਦੂਜੇ ਬੰਨੇ ਪਾਕਿਸਤਾਨ ਵਾਲੇ ਵੱਲ ਇੱਥੇ ਇਸ ਪਿੰਡ ਦੀ ਜ਼ਮੀਨ ਵੀ ਹੈ, ਜਿੱਥੇ ਖੇਤੀ ਕਰਨ ਜਾਂਦੇ ਨੇ ਇਸ ਪਿੰਡ ਦੇ ਬਾਸ਼ਿੰਦੇ। ਉਹਨਾਂ ਦੇ ਲਈ ਸਪੈਸ਼ਲ ਕਾਰਡਸ ਬਣੇ ਨੇ ਅਤੇ ਟਾਈਮਿੰਗ ਫਿਕਸ ਹੈ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਇੱਥੇ ਖੇਤੀ ਕੀਤੀ ਜਾ ਸਕਦੀ ਹੈ। ਸੋ ਬਾਬਾ ਜੀ ਆਪਣੀ ਉਸ ਮੁਸ਼ਕਲ ਨੂੰ ਸਾਡੇ ਨਾਲ ਡਿਸਕਸ ਕਰ ਰਹੇ ਸੀ, ਦੱਸ ਰਹੇ ਸੀ ਕਿ ਇਹਨਾਂ ਨੂੰ ਦਿੱਕਤਾਂ ਕਿੱਦਾਂ ਪੇਸ਼ ਆਉਂਦੀਆਂ ਨੇ। ਤੇ ਬਾਬਾ ਜੀ, ਇੱਕ ਹੋਰ ਗੱਲ ਕਿ ਜਿਹੜੀ ਇੱਥੇ ਆਜ਼ਾਦੀ ਦੇ ਵੇਲੇ ਉੱਨੀ ਸੌ ਸੰਤਾਲੀ ਦੇ ਸਮੇਂ ਜੋ ਦੰਗੇ ਵੀ ਹੋਏ, ਉਸ ਸਮੇਂ ਦੀਆਂ ਯਾਦਾਂ ਤੁਹਾਡੇ ਚੇਤਿਆਂ 'ਚ?
ਉਹ ਜੀ ਵੇਖੋ ਜੀ, ਉਦੋਂ ਅਸੀਂ ਛੋਟੇ ਹਾਂ, ਮੈਨੂੰ ਤਾਂ ਉਸ ਟਾਈਮ ਦੀ ਹੋਸ਼ ਨਹੀਂ, ਪਰ ਬਾਅਦ 'ਚ ਜਿਹੜੀਆਂ ਦੋ ਤਿੰਨ ਜੰਗਾਂ ਹਾਂ ਵੇਖੀਆਂ, ਆਪਣੀ ਇਹ ਪੈਂਹਠ ਦੀ ਜੰਗ, ਉਹ ਵੀ ਬਹੁਤ ਜ਼ਿਆਦਾ ਮੁਸ਼ਕਲ ਵਾਲੀ ਸੀ। ਸਾਡਾ ਜੋ ਜੀਆ ਜੰਤ ਸੀ ਸਾਰੇ ਪਿੰਡੋਂ ਕੱਢਣਾ ਪਿਆ, ਕਈ ਦਿਨ ਘਰੋਂ ਬੇਘਰ ਰਹੇ। ਉਸ ਤੋਂ ਬਾਅਦ ਇਕਹੱਤਰ ਦੀ ਜੰਗ ਵੇਲੇ ਬੜੀ ਲੋਕਾਂ ਨੂੰ ਤਕਲੀਫ ਆਈ। ਉਸ ਤੋਂ ਬਾਅਦ ਫਿਰ ਕਾਰਗਲ ਦੀ ਜੰਗ ਆ ਗਈ। ਇੱਥੇ ਤੇ ਜਰਾ ਕੁ ਕੋਈ ਜੰਗ ਦਾ ਇਹ ਵੱਜਦਾ ਕੰਮ ਖਤਰਾ ਹੁੰਦਾ, ਉਸੇ ਵੇਲੇ ਲੋਕਾਂ ਨੂੰ ਜੀਆ ਜੰਤ ਪਿਛਾਂਹ ਖੜਨਾ ਪੈਂਦਾ। ਇਹ ਬਹੁਤ ਜ਼ਿਆਦਾ ਮੁਸ਼ਕਲ ਆ ਬਾਰਡਰ ਦੇ ਉੱਤੇ।
ਬਾਬਾ ਜੀ, ਇੱਥੇ ਜਿੰਨੇ ਵੀ ਬਾਰਡਰ ਦੇ ਨਾਲ ਨਾਲ ਪਿੰਡ ਵਸੇ ਨੇ, ਉਹ ਇੱਕ ਤਰ੍ਹਾਂ ਨਾਲ ਜੰਗ ਦੇ ਸਾਏ ਦੇ ਥੱਲੇ ਰਹਿੰਦੇ ਨੇ ਤੇ ਇਦਾਂ ਵੀ ਕਿਹਾ ਜਾ ਸਕਦਾ ਕਿ ਇੱਥੇ ਰਹਿਣਾ ਹੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਜੰਗ ਹੈ, ਸਰਵਾਈਵ ਕਰਨਾ। ਤੇ ਜੰਗ ਦਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਇੱਥੇ ਪਿੱਛੇ ਤਾਰ ਲੱਗੀ ਹੈ। ਤੇ ਤੁਸੀਂ ਕੀ ਸੋਚਦੇ ਹੋ ਕਿ ਜਿਹੜੀ ਦੋ ਮੁਲਕਾਂ ਦੇ ਵਿਚਾਲੇ ਇਹ ਤਾਰਾਂ ਲੱਗੀਆਂ ਨੇ, ਇਹ ਹੋਣੀਆਂ ਚਾਹੀਦੀਆਂ ਨੇ ਜਾਂ ਨਹੀਂ?
ਵੇਖੋ ਜੀ, ਗੱਲ ਆ ਜੀ, ਅਸੀਂ ਤੇ ਅਮਨ ਚੈਨ ਚਾਹੁੰਦੇ ਹਾਂ ਬਾਰਡਰ ਤੇ। ਜੇ ਪਾਕਿਸਤਾਨ ਤੇ ਹਿੰਦੁਸਤਾਨ ਦਾ ਸਾਂਝੀ ਭਾਈਵਾਲੀ ਰਹੇਗੀ, ਆਮ ਸ਼ਾਂਤੀ ਨਾਲ ਵਸਣਗੇ ਤੇ ਸਾਡੀ ਜ਼ਿੰਦਗੀ ਹੋਰ ਵੱਧ ਜਾਏਗੀ, ਤੇ ਜੇ ਲੜਾਈ ਝਗੜੇ 'ਚ ਰਹਿਣਗੇ ਤੇ ਬਾਰਡਰ ਦੇ ਲੋਕ ਤੇ ਅੱਗੇ ਹੀ ਅੱਧ ਪਚੱਧੇ ਹੈਗੇ ਨੇ, ਗਾਂਹ ਵੀ ਦੁਖੀ ਰਹਿਣਗੇ ਤੇ ਗਾਂਹ ਆਉਣ ਵਾਲੇ ਟਾਈਮ 'ਚ ਹੀ ਦੁਖੀ ਹੋਣਗੇ। ਤੇ ਗੌਰਮੈਂਟਾਂ ਦਾ ਫਾਇਦਾ ਤੇ ਇਹੋ ਹੀ ਆ ਵੀ ਇਹ ਆਪੋ ਦੀ ਭਾਈਵਾਲੀ 'ਚ ਰਹਿਣ, ਸਾਂਝ 'ਚ ਰਹਿਣ ਤੇ ਅਸੀਂ ਵੀ ਕੁਝ ਸੁਖੀ ਵਸ ਸਕੀਏ।
ਦੋਸਤੋ, ਧੰਨ ਜਿਗਰੇ ਨੇ ਇਹਨਾਂ ਪੰਜਾਬੀਆਂ ਦੇ ਜੋ ਬਾਰਡਰ ਦੇ ਇੰਨੇ ਔਖੇ ਇਲਾਕੇ 'ਚ ਰਹਿ ਕੇ ਵੀ ਜ਼ਿੰਦਗੀ ਨਾਲ ਸਰਵਾਈਵ ਕਰ ਰਹੇ ਨੇ ਅਤੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਹਰ ਰੋਜ਼ ਇੱਕ ਨਵੀਂ ਜੰਗ ਲੜ ਰਹੇ ਨੇ। ਇਹਨਾਂ ਜੰਗਾਂ ਦਾ ਮੇਨ ਕਾਰਨ ਹੈ ਇਹ ਵਿਛੀਆਂ ਹੋਈਆਂ ਤਾਰਾਂ, ਤੇ ਅਸੀਂ ਦੁਆ ਕਰਦੇ ਹਾਂ ਕਿ ਇਹ ਤਾਰਾਂ ਚੱਕੀਆਂ ਜਾਣ ਤੇ ਸਾਡੇ ਦੋਵੇਂ ਪਾਸੇ ਦੇ ਪੰਜਾਬ ਦੀਆਂ ਮੁਸ਼ਕਲਾਂ ਹੱਲ ਹੋ ਜਾਣ। ਤੇ ਹੁਣ ਵੇਲਾ ਹੋ ਗਿਆ ਤੁਹਾਨੂੰ ਇੱਕ ਪਰਸਨੈਲਿਟੀ ਨਾਲ ਮਿਲਾਉਣ ਦਾ, ਪਰ ਉਸ ਨਾਲ ਮਿਲਣ ਤੋਂ ਪਹਿਲਾਂ ਸਾਨੂੰ ਲੈਣਾ ਪੈਣਾ ਇੱਕ ਨਿੱਕਾ ਜਿਹਾ ਬ੍ਰੇਕ।
ਲਓ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਹਾਜ਼ਰ ਹੈ ਤੁਹਾਡਾ ਆਪਣਾ ਸ਼ੋਅ eh mera punjab। ਦੋਸਤੋ, ਤੁਹਾਨੂੰ ਬ੍ਰੇਕ ਤੋਂ ਪਹਿਲਾਂ ਮੈਂ ਇੱਕ ਗੱਲ ਕਹੀ ਸੀ ਕਿ ਅਸੀਂ ਤੁਹਾਨੂੰ ਪੰਜਾਬ ਦੀ ਕਿਸੇ ਪਰਸਨੈਲਿਟੀ ਨਾਲ ਮਿਲਾਉਣ ਜਾ ਰਹੇ ਹਾਂ, ਤੇ ਪ੍ਰੋਗਰਾਮ ਦੇ ਸਟਾਰਟਿੰਗ 'ਚ ਵੀ ਦੱਸਿਆ ਸੀ ਕਿ ਅਸੀਂ ਤੁਹਾਨੂੰ ਪੰਜਾਬ ਦੀਆਂ ਉਹਨਾਂ ਮਹਾਨ ਸ਼ਖਸੀਅਤਾਂ ਦੇ ਨਾਲ ਮਿਲਾਇਆ ਕਰਾਂਗੇ ਜਿਨ੍ਹਾਂ ਉੱਤੇ ਪੂਰਾ ਦੇਸ਼ ਮਾਣ ਕਰਦਾ। ਸੋ ਹੁਣ ਅਸੀਂ ਚੱਲੇ ਹਾਂ ਪੰਜਾਬ ਦੇ ਬੜੇ ਹੀ ਇਤਿਹਾਸਕ ਪਿੰਡ, ਜਿੱਥੇ ਛੇਵੇਂ ਪਾਤਸ਼ਾਹ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਦਾ ਜਨਮ ਵੀ ਹੋਇਆ ਸੀ, ਜ਼ਿਲ੍ਹਾ ਅੰਮ੍ਰਿਤਸਰ ਦਾ ਇਤਿਹਾਸਕ ਪਿੰਡ ਗੁਰੂ ਕੀ ਵਡਾਲੀ।
ਗੁਰੂ ਸਾਹਿਬ ਦੇ ਜਨਮ ਨਾਲ ਹੀ ਇਹ ਧਰਤੀ ਇੰਨੀ ਭਾਗਾਂ ਵਾਲੀ ਹੋ ਗਈ ਹੈ ਕਿ ਇੱਥੇ ਉਸ ਨੂਰਾਨੀ ਜੋਤ ਦੀ ਅਸੀਸ ਅੱਜ ਸੂਫੀਆਨਾ ਗਾਇਕੀ ਦੀ ਇੱਕ ਲਾਮਿਸਾਲ ਪਰੰਪਰਾ ਦੇ ਰੂਪ ਵਿੱਚ ਵੀ ਮੌਜੂਦ ਹੈ ਤੇ ਅਸੀਂ ਤੁਹਾਨੂੰ ਉਸ ਰਵਾਇਤ ਦੇ ਵੀ ਜ਼ਰੂਰ ਰੂਬਰੂ ਕਰਾਵਾਂਗੇ।
ਦੋਸਤੋ, ਇਹ ਹੈ ਪ੍ਰੋਗਰਾਮ eh mera punjab, ਜਾਣੀ ਕਿ ਇਸ 'ਚ ਹਰ ਚੀਜ਼ ਬਹੁਤ ਹੀ ਖਾਸ ਹੋਊਗੀ। ਤੇ ਹੁਣ ਜਿਸ ਅਜ਼ੀਮ ਸ਼ਖਸੀਅਤ ਦੇ ਨਾਲ ਮੈਂ ਬੈਠਾ, ਬਈ ਉਹਨਾਂ ਦੀ ਤਾਰੀਫ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤੀ ਜਾ ਸਕਦੀ। ਜੀ ਹਾਂ, ਪੰਜਾਬ ਦੀ ਮਹਾਨ ਸੂਫੀਆਨਾ ਗਾਇਕੀ ਦੇ ਉਹ ਫਨਕਾਰ ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ। ਜੀ ਹਾਂ, ਪਦਮ ਸ਼੍ਰੀ ਪੂਰਨ ਚੰਦ ਵਡਾਲੀ ਜੀ।
ਅਲਫ ਅੱਲਾ ਚੰਬੇ ਦੀ ਬੂਟੀ।
ਦੋਸਤੋ, ਜਿਵੇਂ eh mera punjab ਦੇ ਪਹਿਲੇ ਐਪੀਸੋਡ ਲਈ ਅੰਮ੍ਰਿਤਸਰ ਤੋਂ ਵਧੀਆ ਥਾਂ ਨਹੀਂ ਸੀ ਹੋ ਸਕਦੀ, ਸੋ ਉਸੇ ਤਰ੍ਹਾਂ ਮੁਲਾਕਾਤ ਲਈ ਇਹਨਾਂ ਤੋਂ ਵੱਡੀ ਸ਼ਖਸੀਅਤ ਸਾਨੂੰ ਨਹੀਂ ਮਿਲ ਸਕਦੀ। ਤੇ ਇਸ ਤੋਂ ਵੀ ਜ਼ਿਆਦਾ ਖੁਸ਼ੀ ਦੀ ਗੱਲ ਸਾਡੇ ਲਈ ਇਹ ਹੈ ਕਿ ਇਸ ਪਰੰਪਰਾ ਦੇ ਅਗਲੇ ਰੌਸ਼ਨ ਸਿਤਾਰੇ ਇਹਨਾਂ ਦੇ ਫਰਜ਼ੰਦ ਯਾਨੀ ਕਿ ਲਖਵਿੰਦਰ ਵਡਾਲੀ ਜੀ ਵੀ ਸਾਡੇ ਨਾਲ ਨੇ। ਤੁਹਾਡਾ ਦੋਨਾਂ ਦਾ eh mera punjab ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵਡਾਲੀ ਸਾਹਿਬ, ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਜਿਹੜੀ ਪੁੱਛਣਾ ਚਾਹਾਂਗਾ ਉਹ ਇਹ ਹੈ ਕਿ ਤੁਹਾਡੇ ਬਚਪਨ ਤੋਂ ਲੈ ਕੇ ਗਾਇਕੀ ਤੱਕ ਦਾ ਸਫ਼ਰ ਅਤੇ ਜਦੋਂ ਤੋਂ ਗਾਣਾ ਸ਼ੁਰੂ ਕੀਤਾ ਉੱਥੋਂ ਤੋਂ ਲੈ ਕੇ ਪਦਮ ਸ਼੍ਰੀ ਮਿਲਣ ਤੱਕ ਦਾ ਸਫ਼ਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਜੀ।
ਯਾਦ ਹੈ ਵੀ ਦੇਖੋ, ਗਾਣਾ ਜੋ ਹੈ ਇਹ ਵੀ ਇਬਾਦਤ ਹੈ। ਸਾਡੇ ਫਾਦਰ ਸਾਹਿਬ ਗਾਉਂਦੇ ਸਨ, ਦਾਦਾ ਜੀ ਵੀ ਗਾਉਂਦੇ ਸਨ, ਤਾਂ ਲਾਹੌਰ ਦੇ ਵਿੱਚ ਕਵਾਲੀ ਕਰਦੇ ਸਨ। ਹਜ਼ੂਰ ਦਾਤਾ ਗੰਜ ਬਖਸ਼ ਦੇ ਬਹੁਤ ਅੱਛੀ ਜਗ੍ਹਾ ਹੈ ਲਾਹੌਰ ਦੇ ਵਿੱਚ, ਕਿ ਉਸ ਜਗ੍ਹਾ ਦੇ ਵਿੱਚ ਕਵਾਲੀ ਕਰ ਰਹੇ ਸਨ ਤਾਂ ਉੱਥੇ ਜਿਹੜੇ ਫਕੀਰ ਬੈਠੇ ਸਨ ਮਜ਼ਾਰ 'ਤੇ, ਉਹਨਾਂ ਸੱਦ ਕੇ ਮੇਰੇ ਫਾਦਰ ਨੂੰ ਕਿਹਾ, ਉਰੇ ਆ, ਸਾਨੂੰ ਪਤਾ ਤੇਰੇ ਔਲਾਦ ਨਹੀਂ ਹੈਗੀ, ਜਾਂ ਤੇਰੇ ਔਲਾਦ ਹੋਏਗੀ ਬਹੁਤ ਗੁਣੀ ਜਨ ਹੋਏਗਾ ਤੇ ਲੇਕਿਨ ਸੂਰ ਨਾ ਖਾਵੀਂ। ਉਹਨਾਂ ਕਿਹਾ ਠੀਕ ਹੈ ਜੀ। ਲਓ ਜੀ, ਇਹ ਫਿਰ ਚੌਦਾਂ ਸਾਲ ਬਾਅਦ ਮੈਂ ਹੋਇਆ।
ਤਾਂ ਜਦੋਂ ਮੈਂ ਵਾਹਵਾ ਕੋ ਪੰਜ ਛੇ ਸਾਲ ਦਾ ਹੋਇਆ ਤਾਂ ਉਹਨਾਂ ਨੇ ਮੈਨੂੰ ਗਾਣੇ ਦੀ ਤਰਫ ਲਾ ਲਿਆ। ਤੇ ਬੱਚਿਆਂ ਨੂੰ ਕੀ ਸ਼ੌਕ ਹੀ ਨਹੀਂ ਹੁੰਦਾ ਗਾਣੇ ਦਾ, ਮੈਨੂੰ ਕੋਈ ਸ਼ੌਕ ਨਹੀਂ ਸੀ ਗਾਣੇ ਦਾ। ਤੇ ਉਹਨਾਂ ਨੇ ਮਾਰਨਾ ਬੜਾ, ਤੇ ਜੇ ਮਾਂ ਨੇ ਛਡਾਉਣਾ ਉਹਨੂੰ ਵੀ ਮਾਰਦੇ ਸਨ। ਤੇ ਮੈਂ ਆਖਣਾ, ਅਸਾਂ ਗਾਣੇ ਚੋਂ ਕੀ ਲੈਣਾ, ਸਾਡਾ ਫਾਦਰ ਮਰ ਜਾਏ, ਅਸਾਂ ਗਾਣੇ ਚੋਂ ਕੀ ਕਰਨਾ। ਪਰ ਇਹ ਵੇਖ ਲਓ ਵੀ ਉਹਨਾਂ ਨੇ ਨਾ ਮੈਨੂੰ ਇਸ ਪਾਸੇ ਲਾ ਹੀ ਲਿਆ। ਮੈਂ ਦੁਖੀ ਹੋ ਕੇ ਵੀ ਨਾ ਮਾਰ ਤੋਂ ਮਾਂ ਕੋਲੋਂ ਇੱਕ ਰੁਪਈਆ ਲੈ ਕੇ ਤੇ ਮੈਂ ਨਾਈ ਨੂੰ ਆਖਿਆ, ਮੇਰੇ ਜਿਹੜੇ ਕੇਸ ਨੇ ਰਗੜ ਕੇ ਲਾਹ ਦੇ, ਹੱਥ ਨਾ ਪਵੇ। ਉਹਨੇ ਕੇਸ ਕੱਟ ਦਿੱਤੇ। ਤਾਂ ਸਕੂਲ ਤੇ ਅਸੀਂ ਗਏ ਹੀ ਨਹੀਂ, ਸਕੂਲੇ ਸਾਨੂੰ ਪਾਇਆ ਹੀ ਨਹੀਂ ਸੀ। ਤੇ ਅਸਾਂ ਫਿਰ ਗਾਣਾ ਸ਼ੁਰੂ ਕਰ ਦਿੱਤਾ। ਤੇ ਸਾਡੇ ਉੱਥੋਂ ਮੁੰਡੇ ਕਾਫੀ ਜਾਂਦੇ ਹੁੰਦੇ ਸਨ, ਇੱਥੇ ਅੰਮ੍ਰਿਤਸਰ ਜਾਣਾ ਉਹਨਾਂ ਨੇ, ਪਹਿਲਵਾਨ ਦੇ ਅਖਾੜੇ ਜਾਣਾ, ਸਾਈਂ ਦਾਸ ਦੇ। ਮੈਨੂੰ ਉਹ ਸ਼ੌਕ ਬਹੁਤ ਸੀ। ਇਹਨਾਂ ਜਦੋਂ ਖਹਿੜਾ ਨਹੀਂ ਮੇਰਾ ਛੱਡਿਆ ਨਾ, ਤੇ ਇੱਕ ਜਗ੍ਹਾ ਦੇ ਉੱਤੇ ਗਏ ਸੀ, ਬਾਬਾ ਸਾਦਕ ਸ਼ਾਹ ਦੀ ਜਗ੍ਹਾ ਸੀ, ਨੀਵੇਂ ਤੁੰਗਾ ਚਿਸ਼ਤੀ ਖਾਨਦਾਨ ਦੇ ਬਾਬਾ ਫਰੀਦ ਸਾਹਿਬ ਦੀ ਗੱਦੀ ਤੇ। ਉੱਥੇ ਬੜੇ ਬੜੇ ਕਵਾਲ ਤੇ ਬੜੇ ਗਵੱਈਏ ਆਉਂਦੇ ਸਨ। ਜਦੋਂ ਮੈਂ ਉੱਥੇ ਜਾ ਕੇ ਮੈਨੂੰ ਲੈ ਗਿਆ ਤੇ ਜੋ ਗਾਏ ਨਾ, ਤਾਂ ਉਹਨਾਂ ਲੋਕਾਂ ਨੇ ਦੁਆਨੀਆਂ ਚੁਆਨੀਆਂ, ਰੁਪਈਆ ਕੋਈ ਵਿਰਲਾ ਹੀ ਦਿੰਦਾ ਸੀ। ਕਾਫੀ ਪੈਸੇ ਹੋ ਗਏ, ਨਾਲੇ ਮੈਨੂੰ ਚੁੱਕੀ ਫਿਰਨ। ਤੇ ਫੇਰ ਮੈਨੂੰ ਸ਼ੌਕ ਜਾਗਿਆ ਵੀ ਚੀਜ਼ ਚੰਗੀ ਹੈ, ਨਾਲੇ ਪਿਆਰ ਕਰਦੇ ਲੋਕ, ਨਾਲੇ ਪੈਸੇ ਵੀ ਦਿੰਦੇ ਸੀ। ਫੇਰ ਜੀ ਮੈਂ ਗਾਣਾ ਨਾ ਸਿੱਖਣਾ ਮਨ ਤੋਂ ਚਾਹਿਆ ਵੀ ਚਲੋ ਸਿੱਖ ਲੈਂਦੇ ਹਾਂ। ਉਹਨਾਂ ਫਕੀਰਾਂ ਨੇ ਮੈਨੂੰ ਇਹ ਬਾਤ ਕਹੀ ਜਿਹੜੇ ਉੱਥੇ ਸਨ, ਉਹ ਕਹਿਣ ਲੱਗੇ, ਬੇਟੇ ਰਿਆਜ਼ ਨਾ ਛੱਡੀਂ। ਤੇ